ਪੰਜਾਬ ਨੂੰ ਜਿਹੜਾ ਫਿਰ ਤੋਂ ਜਿਵੇਂ ਹਰਿਆ ਭਰਿਆ ਸਾਡਾ ਰੰਗਲਾ ਪੰਜਾਬ ਸੀ, ਉਹਦਾ ਨਿਰਮਾਣ ਜਿਹੜਾ ਉਹ ਕੀਤਾ ਜਾ ਸਕੇ। ਤੇ ਇਸ ਵਕਤ
ਤਾਂ ਪੀ ਕੇ ਵੀ ਆ ਗਏ ਵਿਰੋਧ ਕਰਦੇ।
ਉਹਨਾਂ ਨੂੰ ਦਾਖਲ ਕਰਾ ਦਿਓ ਯਾਰ, ਆਪਾਂ ਕਰਾ ਦਿੰਦੇ ਹਾਂ ਦਾਖਲ। ਹੁਣ ਪ੍ਰੋਵੀਜ਼ਨ ਹੈਗਾ ਆਪਣੇ ਕੋਲ ਕਾਨੂੰਨ 'ਚ, ਜਿਹੜਾ ਬੰਦਾ ਛੱਡਣਾ ਚਾਹੁੰਦਾ ਉਹਨੂੰ ਆਪਾਂ ਦਾਖਲ ਕਰਾ ਸਕਦੇ ਹਾਂ।
ਠੀਕ ਹੈ।
ਹੁਣ ਉੱਥੇ ਕਪੈਸਿਟੀ ਵੀ ਵਧਾਈ ਹੈ ਆਪਾਂ।
ਠੀਕ ਹੈ ਸਰ।
ਅਰਵਿੰਦ ਜੀ, ਇਹਨਾਂ ਨਾਲ ਗੱਲ ਕਰ ਲਓ। ਹਰਿੰਦਰ, ਇਹਨਾਂ ਨਾਲ ਗੱਲ ਕਰਕੇ ਜਿਹੜੇ ਬੰਦੇ ਦਾਖਲ ਕਰਾਉਣੇ ਦਾਖਲ ਕਰਾ ਦਈਏ, ਇਲਾਜ ਕਰਾਈਏ ਉਹਨਾਂ ਦਾ।
ਹਾਂਜੀ ਸਰ, ਹਾਂਜੀ ਸਰ। ਹੈਗੇ ਬੰਦੇ ਆਂਦੇ ਹੈਗੇ ਬੰਦੇ, ਹਾਂਜੀ ਹਾਂਜੀ ਸਰ, ਨੂੰ ਜਾਣਦੇ ਦੁਖੀ ਹੋ ਰਹੇ ਹੁਣ ਆਪ ਹੀ ਆਂਦੇ ਅਸੀਂ ਛੱਡਣਾ ਚਾਹੁੰਦੇ ਆ।
ਦੇਖੋ, ਲੇਕਿਨ ਬੰਦਾ ਜਿਹੜਾ ਦਾਖਲ ਹੋਣਾ ਚਾਹੁੰਦਾ ਹੈ, ਉਹ ਖੁਦ ਆਪ ਵਿਲਿੰਗਲੀ ਜਾਣਾ ਚਾਹੀਦਾ ਹੈ, ਤਾਂ ਹੀ ਉਹਦੇ ਇਲਾਜ ਦਾ ਫਾਇਦਾ ਹੈ।
ਕੁਛ ਬੰਦੇ ਆ ਕੇ ਤੇ ਨਸ਼ਾ ਵੇਚਣ ਵਾਲੇ ਬੰਦੇ ਬਹਿ ਜਾਂਦੇ ਆ ਕੇ ਤੇ ਪੁਲਿਸ ਨੇ ਫੜ ਕੇ ਸਭ ਉਹਨਾਂ ਪਰਚੇ ਵੀ ਦਿੱਤੇ ਉਹਨਾਂ ਦੇ, ਤੇ ਉਹ ਉਹਨਾਂ ਤੇ ਕੰਟਰੋਲ ਕੀਤਾ ਜਾਵੇ ਸਰ।
ਨਹੀਂ, ਆਪਾਂ ਉਹੀ ਕਹਿੰਦੇ ਨੂੰ ਉਹ ਤਾਂ ਕਰ ਹੀ ਰਹੇ ਹਾਂ ਆਪਾਂ।
ਠੀਕ ਹੈ।
ਜਿਹੜੇ ਜਿੱਦਾਂ ਉਹ ਕਹਿ ਰਹੇ ਨੇ ਵੀ ਛੱਡਣਾ ਚਾਹੁੰਦੇ ਆਪ, ਉਹ ਲਿਆਓ, ਦੱਸੋ ਲਿਸਟ, ਆਪਾਂ ਇਹਨਾਂ ਨੂੰ ਦੇ ਦਿਓ।
ਹਾਂਜੀ ਹਾਂਜੀ, ਉਹ ਵੀ ਉਹ ਵੀ ਦੱਸ ਦਿੰਦੇ ਤੁਹਾਨੂੰ। ਠੀਕ ਹੈ।
ਆਪਾਂ ਡੀਸੀ ਮੈਡਮ ਨਾਲ ਗੱਲ ਕਰਕੇ ਉਹਦੀ ਕਪੈਸਿਟੀ ਵਧਾਤੀ ਹੈ। ਜਦੋਂ ਆਪਾਂ ਸਖਤੀ ਕਰ ਰਹੇ, ਨੈਚੁਰਲੀ ਉਹ ਬੰਦੇ ਵੱਧ ਉਹਨਾਂ ਨੂੰ ਮਿਲੂਗਾ ਨਹੀਂ ਤਾਂ ਆਪੇ ਉਹ ਇਲਾਜ ਕਰਾਉਣ।
ਹਾਂਜੀ ਹਾਂਜੀ, ਠੀਕ ਹੈ।
ਬਹੁਤ ਵਧੀਆ, ਪਹਿਲਾਂ ਵੀ ਤੁਸੀਂ ਵਧੀਆ ਕੰਮ ਕੀਤਾ।
ਹਾਂਜੀ, ਤੁਹਾਡੇ ਨਾਲ ਪਿਛਲੀ ਵਾਰੀ
ਇਹ ਸਾਡੇ ਚੰਡੀਗੜ੍ਹ ਤੋਂ ਬੱਚਿਆਂ
ਅੱਛਾ,
ਮੁਕਾਓ ਕੰਮ ਇੱਕ ਪਾਸੇ ਆ।
ਨਹੀਂ, ਥੋੜਾ ਤੁਸੀਂ ਵੀ ਮਦਦ ਕਰੋਗੇ ਨਾ ਤਾਂ ਹੀ ਹੈ।
ਹਾਂ, ਤੁਸੀਂ ਸਾਰੇ ਦੁਖੀ ਹੋ ਨਾ? ਇਹ ਜਿਹੜੇ ਡਰੱਗ ਡਰੁੱਗ ਦਾ ਸਿਸਟਮ ਚੱਲ ਰਿਹਾ ਹੈ, ਮਾੜਾ ਬਹੁਤ ਹੋ ਰਿਹਾ ਹੈ ਬੱਚਿਆਂ ਨਾਲ, ਤਾਂ ਤੁਸੀਂ ਸਾਡੇ ਨਾਲ ਹੋ ਨਾ ਕਿ ਖਤਮ ਹੋਣਾ ਚਾਹੀਦਾ ਹੈ। ਬੰਦੇ ਨੂੰ ਫੜੋ, ਲੈ ਜਾਓ ਜਿਹੜੇ ਕੰਮ ਮਾੜੇ ਕੰਮ ਕਰ ਰਹੇ ਨੇ।
ਉਹ ਤੇ ਛੇਤੀ ਤੁਹਾਡੇ ਹੱਥ ਜੋ ਕੁਛ ਕਰ ਸਕਦੇ, ਅਸੀਂ ਕੀ ਕਹਿ ਸਕਦੇ ਹਾਂ।
ਹੂੰ
ਠੀਕ ਹੈ ਚਾਚੀ, ਤੁਹਾਡੀ ਗੱਲ ਅਸੀਂ ਤੇ ਕਹਿ ਨਹੀਂ ਸਕਦੇ।
ਕੋਈ ਨਹੀਂ, ਕੋਈ ਨਹੀਂ, ਪਰ ਆਪਾਂ ਪਤਾ ਕੀ ਹੈ, ਸਾਰਿਆਂ ਨੇ ਰਲ ਕੇ ਹੀ ਇਹ ਕੰਮ ਕਰਨਾ ਪੈਣਾ ਨਾ।
ਹਾਂਜੀ।
ਹੁਣ ਜੇ ਆਪਾਂ ਸਾਰੇ ਮਦਦ ਕਰਾਂਗੇ ਪ੍ਰਸ਼ਾਸਨ ਦੀ ਤਾਂ ਹੀ ਗੱਲ ਬਣੂਗੀ ਨਾ।
ਹਾਂਜੀ।
ਜਿਹੜੇ ਬੱਚਿਆਂ ਦਾ ਇਲਾਜ ਕਰਾਉਣ ਦੀ ਲੋੜ ਹੈ ਉਹਨਾਂ ਨੂੰ ਆਪਾਂ ਦਾਖਲ ਕਰਾਈਏ, ਜਿਹੜੇ ਵੇਚਦੇ ਉਹਨਾਂ ਦੇ ਖਿਲਾਫ ਅਸੀਂ ਐਕਸ਼ਨ ਲੈ ਹੀ ਰਹੇ ਹਾਂ, ਉਹ ਵੀ ਨਾਲ ਜ਼ਰੂਰੀ ਹੈ ਨਾ ਇਲਾਜ ਵੀ।
ਹੂੰ।
ਠੀਕ ਹੈ ਜੀ।
ਠੀਕ ਹੈ, ਓਕੇ ਜੀ।
ਕੀ ਖੇਲਦਾ? ਵਾਲੀਬਾਲ। ਕਿੱਥੇ?
ਕਿਹੜੇ ਕਲਾਸ 'ਚ ਹੈ?
ਅੱਗੇ ਆ ਜਾਓ। ਕਿਹੜੀ ਕਲਾਸ 'ਚ ਬੇਟੇ? ਹੈਂ, ਪੰਜਵੀਂ ਚ। ਵੱਡਾ ਲੰਬਾ ਹੋ ਗਿਆ ਯਾਰ, ਵੈਰੀ ਗੁੱਡ ਗੁੱਡ। ਵਾਲੀਬਾਲ ਕਿੱਥੇ ਲੱਗਾ ਗਰਾਊਂਡ ਨੈਟ?
ਆ ਵੇਖੋ ਇੱਥੇ ਚਾਚੇ ਨਾਲ ਆ ਗਰਾਊਂਡ ਹੈਗੀ ਸਰ।
ਆ ਪਿੱਛੇ ਹੈਗਾ, ਮੈਂ ਪਹਿਲਾਂ ਵੀ ਆਇਆ ਸੀ ਤੁਹਾਡੇ ਕੋਲ ਇੱਥੇ।
ਹਾਂਜੀ, ਹਾਂ ਜਾਏ ਤੁਹਾਨੂੰ ਮੈਂ ਵੀ ਮਿਲਿਆ ਇੱਥੇ ਸਰ।
ਹਾਂ ਠੀਕ ਹੈ, ਫਰਕ ਆ ਹੁਣ,
ਨਹੀਂ ਨਹੀਂ, ਚਲੋ ਸਾਰੇ ਆਪਣੇ ਲੋਕਾਂ ਨੂੰ,
ਹਾਂ, ਫਰਕ ਹੈ ਸਰ।
ਫਰਕ ਆ ਅੱਗੇ ਨਾਲੋਂ।
ਹਾਂਜੀ
ਜਿਹੜੇ ਬੱਚੇ ਨੇ ਉਹਨਾਂ ਨੂੰ ਤੁਸੀਂ ਖੇਡ ਵਾਲੇ ਪਾਸੇ ਲਗਾਓ ਤਾਂ ਜੋ ਇਹ ਨਸ਼ੇ ਵਾਲੇ ਪਾਸੇ ਨਾ ਜਾ ਪਾਏ।
ਹਾਂਜੀ, ਠੀਕ ਹੈ, ਖੇਡ ਵਾਲੇ ਪਾਸੇ ਸਰ।
ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਖੇਲੋ ਖੂਬ, ਠੀਕ ਹੈ, ਖੇਲੋ ਔਰ ਪੜ੍ਹੋ।
ਮੈਮ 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 ਵੀ ਆਪਕਾ
ਹਾਂਜੀ।
ਮੁੰਡਿਆਂ ਨੂੰ ਨਾਲ ਲਾਉਣਾ ਨਾਲ ਯਾਰ, ਖੇਡੇ ਖੇਡੇ ਖੁੱਡੇ ਕੋਈ ਕਰੋ। ਕਿੱਥੇ ਗਰਾਊਂਡ ਹੈਗਾ ਤੁਹਾਡੇ?
ਹਾਂਜੀ, ਉਹ ਮੈਚ ਖੇਡਦੇ ਸ਼ਾਮਾਂ ਨੂੰ।
ਹਾਂਜੀ, ਵਾਧੂ ਗਰਾਊਂਡ ਹੈ ਸਰ।
ਖੇਲਦੇ ਆ, ਚਲੋ ਇਹ ਵੀ ਜ਼ਰੂਰੀ ਹੈ ਯਾਰ।
ਹਾਂਜੀ।
ਤੂੰ ਬੇਟੇ ਕੀ ਕਰਦਾ?
ਹੈ ਹੋਟਲ ਤੇ ਤੁਸੀਂ ਉਹ ਕੰਮ ਕਰਦਾ ਮੈਂ ਹੋਟਲ।
ਹੋਟਲ ਹੈ।
ਮੁੰਡੇ ਮੰਡਿਆਂ ਨੂੰ ਨਾਲ ਲਾਓ ਯਾਰ, ਇਸ ਪਾਸੇ ਖੇਡਣ ਵਾਲੇ ਪਾਸੇ।
ਹਾਂਜੀ।
ਮਾਈਕ ਥੱਲੇ ਕਰ ਲਓ ਹਮਦਰਦ।
ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਅਭਿਆਨ ਸ਼ੁਰੂ ਕੀਤਾ ਹੋਇਆ ਹੈ,
ਹਾਂਜੀ।
ਉਹ ਯਾਰ ਬਾਅਦ ਤੰਗ ਹੋ ਗਏ ਤੁਸੀਂ।
ਪੂਰਾ ਇੱਕ ਮਾਸ ਤੋਂ ਲੈ ਕੇ ਇਕੱਤੀ ਮਾਰਚ ਤੱਕ।
ਉਹ ਤੂੰ ਮਾਈਕ ਥੱਲੇ ਕਰ ਲੈਂਦੇ ਤੁਸੀਂ।
ਇਹਦੇ 'ਚ ਜਿਹੜੇ ਵੀ ਡਰੱਗ ਡੀਲਰ ਹੈ, ਡਰੱਗ
ਚੁੱਪ ਰਹੋ ਯਾਰ।
ਫਿਰ ਬੰਦ ਹੋ ਗਿਆ ਫੋਨ
ਯਾਰ,
ਪੈਡਲਰਸ ਹੈ ਜਾਂ
ਯਾਰ।
ਆਈਡੀ ਉੱਪਰ ਕਰ ਬ- ਬ- ਓਏ ਹਾਂ, ਬ- ਅਬ ਨਵਦੀਪ
ਜਿਹੜੇ ਵੀ ਮਾੜੇ ਕੰਮ ਕਰਦੇ ਨੇ, ਉਹਨਾਂ ਦੇ
ਉਹ ਯਾਰ
ਵਾਲੀ
ਖਿਲਾਫ ਕਾਰਵਾਈ ਕਰਨ
ਥੱਲੇ
ਥੋੜੀ ਸਾਈਡ ਤੇ ਕਰੀ
ਵਾਸਤੇ
ਕਰ ਲਓ
ਯਾਰ।
ਲਿਆ ਗਿਆ ਹੈ।
ਹਮਦਰਦ ਮਾਈਕ ਯਾਰ।
ਵੈਸੇ ਤੁਹਾਨੂੰ ਪਤਾ ਹੀ ਹੈ, ਪੁਲਿਸ ਹਮੇਸ਼ਾ ਉਹਨਾਂ ਦੇ ਖਿਲਾਫ ਕਾਰਵਾਈ ਕਰਦੀ ਹੈ, ਲੇਕਿਨ ਇੱਕ ਮੁਹਿੰਮ ਚਲਾ ਕੇ ਕੋਈ ਕਾਰਵਾਈ ਕਰਨਾ,
ਯਾਰ, ਸਾਹਿਲ, ਥੱਲੇ ਗੱਲ ਆਈਡੀ ਚੱਲ ਫਿਰ ਕੋਈ ਗੱਲ
ਉਹ ਯਾਰ
ਉਹਦੇ ਨਾਲ ਥੋੜਾ ਜ਼ਿਆਦਾ ਸਾਨੂੰ
ਨਹੀਂ, ਕੋਈ ਗੱਲ ਨਹੀਂ,
ਉਹ ਮਾਈਕ ਹੀ ਥੱਲੇ ਕਰਨ ਡਿਆ
ਫਾਇਦਾ ਹੁੰਦਾ ਹੈ।
ਮੈਂ ਤੈਨੂੰ ਕਰ ਲਾ
ਬੰਦਾ।
ਉਸੇ ਕੜੀ ਦੇ ਵਿੱਚ ਅੱਜ ਕਾਸੋ ਦਾ ਕੀਤਾ ਗਿਆ
ਲਾਈਟ ਉੱਪਰ ਕਰੀ, ਨਹੀਂ ਆਉਣ ਦੀ। ਫੋਨ ਉੱਪਰ ਕਰ।
ਨਿਊਜ਼ ਨੇਸ਼ਨ ਸਹੀ ਕਰਿਓ ਭਾਜੀ।
ਹੈ ਔਰ ਉਸੇ
ਕਰ ਕਰ
ਧਿਆਨ ਜਾਂਦੀ
ਲੜੀ ਦੇ ਵਿੱਚ ਤੁਸੀਂ ਦੇਖ
ਨਹੀਂ, ਉਹ ਕਰ ਤੇ ਕੋਈ ਗੱਲ ਨਹੀਂ,
ਲਾਗੋ ਪਿੱਛੇ ਕਰਿਓ ਆਪਣਾ ਥੋੜਾ ਨਿਊਜ਼
ਰਹੇ ਹੋ ਕਿ ਮੈਂ ਇਸ ਇਲਾਕੇ ਦੇ
ਕਰ ਤੂੰ ਉੱਤੇ ਕਰ ਲਾ,
ਨੇਸ਼ਨ।
ਵਿੱਚ ਆਈ ਹੋਈ ਹਾਂ।
ਮੈਮ, ਕਾਸੋ ਤੋਂ ਇਲਾਵਾ ਔਰ ਜਿਹੜੀ ਕਾਰਵਾਈ ਤੋਂ ਇਲਾਵਾ ਲੋਕਾਂ ਨੂੰ ਅਵੇਅਰ ਕਰਨ ਦੇ ਲਈ ਵੀ ਕੋਈ
ਕਰ ਲਾ ਉੱਤੇ ਕਰ ਲਾ ਆਈਡੀ। ਕੋਈ ਗੱਲ ਨਹੀਂ, ਮੈਂ ਤੇਰੇ ਤੇ ਲਾਉਣਾ।
ਉਹ
ਕੋਸ਼ਿਸ਼ਾਂ, ਜਿਸ ਤਰ੍ਹਾਂ
ਤੂੰ ਚਲਾ ਕੇ ਵੇਖ ਲਈ, ਤੂੰ ਆਪੇ
ਜਿੰਨੇ ਵੀ ਫੜਿਆ ਵਾ।
ਤੁਸੀਂ ਲੋਕਾਂ ਦੇ ਨਾਲ ਵੀ ਗੱਲਬਾਤ
ਚਲਾ ਕੇ ਵੇਖ
ਬਹੁਤ ਬਹੁਤ
ਕੀਤੀ?
ਲਾ ਹੁਣ ਤੂੰ।
ਨਹੀਂ ਬਸ ਕਿਉਂ ਯਾਰ।
ਬਹੁਤ ਕੋਸ਼ਿਸ਼ ਹੋ ਰਹੀ ਹੈ। ਤੁਹਾਨੂੰ ਹੁਣ ਤੱਕ ਤੋਂ ਕਮਿਸ਼ਨਰ ਸਾਹਿਬ ਨੇ ਦੱਸ ਹੀ ਦਿੱਤਾ ਹੋਏਗਾ ਕਿ ਸਕੂਲਾਂ ਦੇ ਵਿੱਚ ਜਾ ਕੇ ਸਟੂਡੈਂਟਸ ਦੇ ਨਾਲ ਮੀਟਿੰਗ ਕਰ ਰਹੇ ਹੈ, ਉਹਨਾਂ ਨੂੰ ਪਰਸੂ ਕਰ ਰਹੇ ਹੈ, ਉਹਨਾਂ ਨੂੰ ਅਵੇਅਰ ਕਰ ਰਹੇ ਹੈ ਕਿ ਨਸ਼ਿਆਂ ਦਾ ਕੀ ਨੁਕਸਾਨ ਹੁੰਦਾ ਹੈ, ਉਹਦੇ ਤੋਂ ਕਿਸ ਤਰ੍ਹਾਂ ਬਚਣਾ ਚਾਹੀਦਾ ਹੈ।
ਭਾਈ ਨਿਊਜ਼ ਨੇਸ਼ਨ ਉੱਪਰ ਕਰੋ।
ਇਹ ਤੁਹਾਨੂੰ ਪਤਾ ਹੀ ਹੋਏਗਾ। ਇਸੇ ਤਰੀਕੇ ਨਾਲ ਹੁਣ ਸਾਡਾ ਜਿਹੜਾ ਇਸ ਪੂਰੇ ਮਹੀਨੇ ਦੇ ਦੌਰਾਨ ਜੇਲ੍ਹਾਂ ਦੇ ਵਿੱਚ ਵੀ ਜਾਣਾ ਹੈ, ਕੈਮਿਸਟ ਸ਼ਾਪ ਦੇ ਵਿੱਚ ਵੀ ਜਾਣਾ ਹੈ ਜਿੱਥੇ ਮਾੜੇ ਡਰੱਗਸ ਵਗੈਰਾ ਵੇਚੇ ਜਾ ਰਹੇ ਹੈ। ਤੋ ਇਹ ਸਾਰਾ ਕਾਰਵਾਈ ਕਰਨਾ ਹੈ, ਲੋਕਾਂ ਨਾਲ ਵੀ ਰਾਬਤਾ ਕਾਇਮ ਕਰਨਾ ਹੈ, ਮੀਟਿੰਗ ਕਰਨੀ ਹੈ।
ਯਾਰ, ਆਈਡੀ ਥੱਲੇ ਕਰ ਲਾ।
ਇਹ ਸਾਰਾ ਕੁਝ ਇਸ ਮਹੀਨੇ ਦੌਰਾਨ ਕਰਨਾ ਹੈ ਔਰ ਰੋਜ਼ ਵੀ ਕਰਨਾ ਹੈ। ਜ਼ਿਲ੍ਹਿਆਂ ਦੇ ਵਿੱਚ, ਕਮਿਸ਼ਨਰੇਟ ਦੇ ਵਿੱਚ ਰੋਜ਼ ਵੀ ਇਹ ਕੰਮ ਹੋ ਰਹਾ ਹੈ, ਲੇਕਿਨ ਕਿਸੇ ਕਿਸੇ ਦਿਨ, ਜਿਵੇਂ ਕਿ ਮੈਂ ਅੱਜ ਆਈ ਹੋਈ ਹਾਂ, ਤਾਂ ਇਸ ਤਰ੍ਹਾਂ ਕਿਸੇ ਕਿਸੇ ਦਿਨ ਥੋੜਾ ਜ਼ਿਆਦਾ ਫੋਰਸ ਦੇ ਨਾਲ ਕਰਨਾ ਹੁੰਦਾ ਹੈ।
ਤਾਂ ਮੈਮ, ਜਿਸ ਇਲਾਕੇ ਦੇ ਵਿੱਚ, ਜਿਸ ਤਰ੍ਹਾਂ
ਤੇਰੀ
ਯਾਰ, ਥੱਲੇ ਕਰ
ਜਿੱਥੇ ਅਸੀਂ ਖੜੇ ਹਾਂ,
ਵੀ ਲੁਕਿਆ ਯਾਰ, ਆਪਣਾ ਥੱਲੇ
ਆਈਡੀਆਂ ਯਾਰ।
ਲੋਕਾਂ ਦਾ ਕਹਿਣਾ ਕਿ ਬਹੁਤ
ਕਰ ਜਿਹੜਾ ਮੈਂ ਕਰਨਾ
ਸਾਹਿਲ, ਮੁੜ
ਵੱਡੀ ਸਮੱਸਿਆ ਹੈ,
ਸਾਰਾ।
ਕੇ ਫੇਰ ਤੂੰ ਤੰਗੀ ਹੋਣੀ ਤੈਨੂੰ ਕੱਲ ਨੂੰ, ਮੈਨੂੰ ਨੀ ਕੋਈ ਚੱਕਰ।
ਤਾਂ ਰੀਹੈਬਿਲਿਟੇਸ਼ਨ ਦੇ ਲਈ ਵੀ ਜਿਸ ਤਰ੍ਹਾਂ ਸੀਪੀ ਸਾਹਿਬ ਨੇ ਵੀ ਗੱਲ ਕੀਤੀ ਕਿ ਅਸੀਂ ਉਹਦੇ 'ਚ ਵੀ ਵਾਧਾ ਕਰ ਰਹੇ ਹਾਂ, ਉਹ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਾਡੇ ਜ਼ਰੀਏ?
ਤੂੰ ਜਾਣ ਕੇ ਕੰਮ ਖਰਾਬ ਕਰਨ ਡਿਆ ਸਾਰਾ। ਨਹੀਂ ਮਿਲਦਾ ਮੈਨੂੰ।
ਯਾਰ ਸਾਡੇ ਕੋਲ ਫਰੇਮ ਹੈਗਾ, ਇਹ
ਦੇਖੋ, ਜਿਹੜਾ
ਹਾਂ,
ਤੇਰੇ ਫਰੇਮ ਨੂੰ ਕੀ ਕਰਨਾ ਵਾ?
ਰੀਹੈਬਿਲਿਟੇਸ਼ਨ ਵਾਲਾ ਕੰਮ ਹੈ, ਇਹ ਪੂਰੀ ਤਰੀਕੇ ਨਾਲ ਡੀਸੀ ਤੇ ਡਾਕਟਰਸ ਜਿਹੜੇ
ਤੇ ਤੇਰੇ ਫਰੈਂਡ ਹੀ ਬੈਠੇ ਉੱਥੇ।
ਨਹੀਂ, ਕੈਮਰਾ ਪਿੱਛੇ ਕਰ ਲਾ ਅੱਗੇ।
ਹੈ ਉਹਨਾਂ ਦੇ ਉੱਤੇ ਆਂਦਾ। ਸਾਡਾ ਕੰਮ ਹੈ ਕਿ ਅਸੀਂ ਉਹਨਾਂ ਨੂੰ ਉੱਥੇ ਭਰਤੀ ਕਰਾ ਦਈਏ ਜੇਕਰ ਉਹ ਵਿਲਿੰਗ ਹੈ।
ਨਹੀਂ, ਕੈਮਰਾ ਪਿੱਛੇ ਉਹ ਯਾਰ ਉਹ ਮਾਈਕ ਉੱਤੇ ਕਰੀ ਜਾਂਦੇ ਉਹ ਫੇਰ
Without willingness we can't admit them.
ਯਾਰ,
So ਸਰਕਾਰ ਨੇ ਬੜੇ ਸਾਰੇ ਰੀਹੈਬਿਲਿਟੇਸ਼ਨ ਸੈਂਟਰ ਜਿਹੜੇ ਹੈ, ਸਰਕਾਰੀ ਹੈ ਜਾਂ ਜਿਹੜੇ ਵਧੀਆ ਪ੍ਰਾਈਵੇਟ ਹੈ, ਉਹਨਾਂ ਦਾ ਕੈਪੈਸਿਟੀ ਵੀ ਵਧਾਇਆ ਹੋਇਆ ਹੈ, ਕਿਉਂਕਿ ਇਹ ਜਿਹੜਾ ਕੈਂਪੇਨ ਚਲਾਇਆ ਹੋਇਆ ਹੈ ਪੂਰੇ ਮਹੀਨੇ ਦਾ, ਇਹਦੇ 'ਚ ਜਦੋਂ ਡਰੱਗ ਡੀਲਰ ਅਸੀਂ ਫੜ ਲੈਣੇ ਹੈ ਤੋ ਲੋਕੀ ਜਿਹੜੇ ਖਾਂਦੇ ਨੇ ਉਹਨਾਂ ਨੂੰ ਘੱਟ ਮਿਲਦਾ ਹੈ ਖਾਣ ਵਾਸਤੇ, ਫਿਰ ਉਹ ਪਰੇਸ਼ਾਨ ਹੁੰਦੇ ਹੈ, ਫਿਰ ਉਹ ਆਪੇ ਉਹਨਾਂ ਦੇ ਦਿਲ ਦੇ ਵਿੱਚ ਹੁੰਦਾ ਕਿ ਛੱਡ ਹੀ ਦਈਏ।
ਆਈਡੀ ਤੇ ਉੱਤੇ ਹੀ ਆਈਡੀ ਉਹਨੂੰ ਉੱਪਰ ਰੱਖ ਲੈਣੀ।
ਈਟੀਵੀ ਲੁਕੰਦੇ ਆ।
ਤੋ ਅੱਜ ਵੀ ਤੁਸੀਂ ਦੇਖਿਆ ਹੈ ਕਿ ਉਹ ਸਾਨੂੰ ਦੱਸਿਆ ਗਿਆ ਕਿ ਇੱਕ ਦੋ ਬੰਦੇ ਹੈ ਜਿਹੜਾ ਛੱਡਣਾ ਚਾਹੁੰਦੇ ਹੈ। ਤੋ ਜਿਸ ਤਰ੍ਹਾਂ ਤੁਹਾਨੂੰ ਕਮਿਸ਼ਨਰ ਸਾਹਿਬ ਨੇ ਦੱਸਿਆ ਹੈ ਕਿ ਡੀਸੀ ਸਾਹਿਬ ਨਾਲ ਆਲਰੇਡੀ ਗੱਲਬਾਤ ਕਰਕੇ ਕੈਪੈਸਿਟੀ ਵਧਾ ਦਿੱਤਾ ਗਿਆ ਹੈ ਰੀਹੈਬ ਸੈਂਟਰ ਦਾ, ਤੋ ਉੱਥੇ ਇਹਨਾਂ ਨੂੰ ਭਰਤੀ ਹੋਣਾ ਚਾਹੀਦਾ ਹੈ ਜਿਹੜੇ ਆਪ ਵਿਲਿੰਗ ਹੈ ਔਰ ਆਪਣਾ ਇਲਾਜ ਕਰਾਉਣਾ ਚਾਹੀਦਾ ਹੈ, ਤਾਂ ਜੋ ਉਹ ਨਵੇਂ ਪੰਜਾਬ ਦਾ ਨਿਰਮਾਣ ਕਰ ਸਕੇ।
ਨਹੀਂ, ਕੈਮਰਾ ਆਈ ਜਾਂਦਾ ਬਾਊ ਤੇਰਾ ਵਿੱਚ। ਕੀ ਹਾਲ ਆ ਜੀ ਯਾਰ? ਉਹ ਤੇ ਮੇਰੇ ਆਉਣ ਡਿਆ ਨਾ।
Thank ma'am, ਇੱਕ ਜਿਹੜਾ ਕੋਈ ਸਖਤ ਮੈਸੇਜ ਉਹਨਾਂ ਲੋਕਾਂ ਦੇ ਲਈ ਜਿਹੜੇ ਹਾਲੇ ਵੀ
ਠੀਕ ਹੈ ਜੀ।
ਭਾਈ, ਫੋਨ ਪਿੱਛੇ ਕਰੋ ਥੋੜਾ, ਕੈਮਰਾ ਵਿੱਚ ਆਏਗਾ।
ਨਸ਼ੇ ਦੇ ਕਾਰੋਬਾਰ ਦੇ ਵਿੱਚ ਲੱਗੇ ਹੋਏ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਮੀਡੀਆ ਦੇ ਜ਼ਰੀਏ?
ਹਾਂ, ਬਾਬਾ।
ਆ ਦੇਖੋ, ਜਿਹੜੇ ਵੀ ਡਰੱਗ ਦਾ ਕਾਰੋਬਾਰ ਕਰਦੇ ਹੈ ਉਹਨਾਂ ਤੋਂ ਮਾੜਾ ਬੰਦਾ ਕੋਈ ਹੋ ਹੀ ਨਹੀਂ ਸਕਦਾ, ਠੀਕ ਹੈ, ਕਿਉਂਕਿ ਉਹ ਸਿਰਫ ਆਪਣਾ ਨਹੀਂ ਪੂਰੇ ਸਮਾਜ ਦਾ ਨਾਮ ਖਰਾਬ ਕਰ ਰਹੇ ਹੈ, ਕੰਮ ਖਰਾਬ ਕਰ ਰਹੇ, ਬੱਚਿਆਂ ਦਾ ਭਵਿੱਖ ਖਰਾਬ ਕਰ ਰਹੇ ਹੈ, ਠੀਕ ਹੈ?
ਸਿਮਰ ਹਮਦਰਦ ਤੋਂ ਕੱਢੀ ਬਾਹਰ ਯਾਰ।
ਤੋ ਇਸ ਕਰਕੇ ਉਹਨਾਂ ਨੂੰ ਤਾਂ ਸਾਡਾ ਯਹੀ ਮੈਸੇਜ ਹੈ, ਜਿਸ ਤਰ੍ਹਾਂ ਤੁਹਾਨੂੰ ਪਤਾ ਚੱਲਿਆ ਹੋਵੇਗਾ ਕਿ ਅੱਜ ਅ, ਹੁਣ ਜਿਹੜੇ ਕਈ ਸਾਰੇ ਇਲੀਗਲ ਕੰਸਟਰਕਸ਼ਨ ਹੈ, ਜਿਹੜਾ ਉਹਨਾਂ ਨੇ ਡਰੱਗ ਮਨੀ ਤੋਂ ਬਣਾਇਆ ਹੋਇਆ ਹੈ, ਉਹਨਾਂ ਨੂੰ ਇਰੇਜ਼ ਕੀਤਾ ਜਾ ਰਹਾ ਹੈ। ਤੇ ਉਹਨਾਂ ਨੂੰ ਮੈਸੇਜ ਯਹੀ ਹੈ ਕਿ ਜਾਂ ਤਾਂ ਸੁਧਰ ਜਾਓ ਜਾਂ ਤਾਂ ਫਿਰ ਐਕਸ਼ਨ ਵਾਸਤੇ ਤਿਆਰ ਰਹੋ।
Thank you ma'am. C P ਸਾਹਿਬ।
ਠੀਕ ਹੈ ਮੈਮ।